ਕੀ ਹਾਲ ਚਾਲ ਸਾਰੇ ਮਿੱਤਰਾਂ ਦਾ? ਆਪਾਂ ਨਾ ਇੱਕ ਦਿਨ ਵੀਡੀਓ ਪਾਈ ਸੀ, ਆਹੀ ਵਾਹਣ ਦੇ ਵਿੱਚ ਪਾਈ ਸੀ, sensing ਤੇ ਨਾਨ sensing ਦੀ ਗੱਲ ਦੱਸੀ ਜਾਂਦਾ ਸੀ ਨਾ ਮੈਂ ਕਿ ਇੱਥੇ ਇੱਥੇ ਕਰੋ ਤੁਸੀਂ। ਚਲੋ ਉਹ ਗੱਲਾਂ ਆਪਾਂ ਅੱਜ ਨਹੀਂ ਕਰਦੇ, ਬਾਹਲੀਆਂ ਵੀਡੀਓ ਬਣਾਤੀਆਂ ਗੱਲ ਤੇ ਤਾਂ ਯਾਰ ਸਮਝ ਗਏ ਹੋਗੇ ਪਿਛਲੀ ਵੀਡੀਓ 'ਚ sensing ਨਾਨ sensing ਦੀ ਲੱਗ ਰਹੇ ਆਂਗੇ ਆਪਾਂ। ਆਹ ਦੇਖੋ ਜੀ, sensing ਕਰਦੇ ਨਾ ਧੱਕ ਵੱਜਦੇ ਹੁੰਦੇ ਨੇ ਤੇਰਾ। ਚਲੋ ਮਿੱਟੀ ਪੈ ਗਈ, ਨਹੀਂ ਤਾਂ ਤੁਹਾਨੂੰ ਨਿਸ਼ਾਨ ਜਿਹੇ ਦੀਂਹਦੇ ਹੁੰਦੇ ਉਹਦੇ। ਤੇ ਮੈਂ ਤੁਹਾਨੂੰ ਦੱਸਦਾਗਾ ਜੇ ਮੈਂ sensing ਲਾ ਕੇ ਵਾਹਣ ਵਾਹੁਣਾ ਤੇ ਬਿਨਾ sensing ਦੇ ਵਾਹਣ ਵਾਹੁਣਾ ਕਿੰਨਾ ਕੁ ਫਰਕ ਆਉਂਦਾ। ਮੈਂ ਤੁਹਾਨੂੰ ਦੋ ਚਾਰ ਗੇੜੇ ਲਾ ਕੇ ਦਿਖਾਉਣਾ sensing ਤੇ ਨਾਨ sensing ਦੇ ਵਿੱਚ ਕਿ tractor ਦਾ ਕਿੰਨਾ ਕੁ ਜ਼ੋਰ ਲੱਗਦਾ, ਕਿਹੜੇ ਗੇਅਰ 'ਚ ਤੁਰਦਾ ਤੇ ਵਾਹੀ ਕਿਵੇਂ ਕਰਦਾ। ਜੇ ਤਾਂ ਵੀ ਤੁਸੀਂ ਕਰਨੀ ਹੈ ਪੂਰੀ ਦੱਬ ਕੇ ਥੱਲੇ ਸਿੱਟ ਕੇ ਤੋਤੇ ਹਲ ਲਾਉਣੇ, ਫੇਰ ਤਾਂ ਜਮਾਂ ਥੱਲੇ ਸਿੱਟ ਦੋ, sensing ਦੀ ਲੋੜ ਨਹੀਂ ਤੁਹਾਨੂੰ। ਜੇ ਐਵੇਂ ਕਲਟੀਵੇਟਰ ਲਾਉਣੇ ਆ ਨਾ, ਟੋਏ ਜੇ ਨਹੀਂ ਪਾਉਣੇ, ਫੇਰ ਤੁਹਾਨੂੰ ਜ਼ਰੂਰਤ ਪਊਗੀ sensing ਦੀ। tractor ਵੀ ਸੌਖਾ ਰਹਿੰਦਾ, ਤੁਸੀਂ ਵੀ ਸੌਖੇ ਰਹਿੰਦੇ ਹੋ, ਤੇਲ ਵੀ ਘੱਟ ਮੱਚਦਾ ਗਾ, ਟੁੱਟ ਭੱਜ ਵੀ ਨਹੀਂ ਹੁੰਦੀ, ਹਨਾ। ਤੇ ਬਾਕੀ ਬਈ ਆਪਾਂ ਹਲਾਂ ਦੀ ਦੱਸੇ ਸੀ ਨਾ, ਆਪਾਂ ਮੋੜਾਂ ਤੋਂ ਚੱਕ ਲੈਨੇ ਯਾਰ, ਚੱਕਣੇ ਤੁਹਾਡੀ ਮਰਜ਼ੀ ਆ ਬਈ। ਜੇ ਤੁਹਾਡੇ ਕੋਲ tractor ਬਾਹਲਾ ਤਕੜਾ, ਵਾਹਵਾ ਪੈਸਾ, ਸੰਦ ਸੁੰਦ ਟੁੱਟਦੇ ਰਹਿੰਦੇ ਆ ਤੇ ਪੈਸਾ ਲਾਈ ਜਾਂਦੇ ਤਾਂ ਕੋਈ ਜ਼ਰੂਰਤ ਨਹੀਂ। ਨਹੀਂ ਬਈ ਆਹ ਮੋੜਾਂ ਨੇ ਨਾ ਦੁਬਾਰੇ ਵਾਹੁਣਾ ਹੀ ਵਾਹੁਣਾ ਹੁੰਦਾ ਗਾ। ਜਦੋਂ ਇਹਨੂੰ ਬਾਹਲਾ ਵਾਰੀ ਵਾਹ ਦਿੰਦੇ ਆ ਨਾ, ਪੋਲਾ ਬਾਹਲਾ ਥਾਂ ਹੋ ਜਾਂਦਾ ਸਾਈਡਾਂ ਤੋਂ, ਰੂਟਾਵੇਟਰ ਲਾਉਣ ਵੇਲੇ ਨਾ ਜ਼ਿਆਦਾ ਦਬਣ ਲੱਗ ਜਾਂਦਾ ਰੂਟਾਵੇਟਰ ਥੱਲੇ, ਖੁੱਭਦਾ ਖੁੱਭਦਾ ਦੈੜੀਆਂ ਜਿਹੀਆਂ ਪੈ ਜਾਂਦੀਆਂ ਨੇ। ਆਹ ਦੇਖੋ ਹੁਣ ਜਿਵੇਂ ਇਹਦੇ ਸਾਈਡ ਤੇ ਬਾਹਲੇ ਗੇੜੇ ਲੱਗੇ ਹੋਏ ਸੀਗੇ, ਠੀਕ ਹੈ ਨਾ। ਇੱਥੇ ਹੁਣ ਆਏ ਜੀ ਦੈੜੀਆਂ ਨਿਸ਼ਾਨ ਜਿਹੇ ਪਏ ਰਹਿਣਗੇ ਜਿੱਥੇ ਜਿੱਥੇ ਗੇੜੇ ਲੱਗੇ ਸੀ। ਚਲੋ ਇਹ ਗੱਲ ਅੱਡ ਹੈ ਕਿ ਇਹ ਹੁਣ ਤੁਸੀਂ ਆਖੋਗੇ ਤੈਨੂੰ ਰੂਟਾਵੇਟਰ ਨਹੀਂ ਲਾਉਣਾ ਆਉਂਦਾ, ਉਹ ਚਲੋ ਤੁਹਾਡੀ ਮਰਜ਼ੀ, ਮੈਨੂੰ ਨਹੀਂ ਆਉਂਦਾ। ਤੇ ਮੈਂ ਹੁਣ ਤੁਹਾਨੂੰ ਚਲਾ ਕੇ ਦਿਖਾਉਣਾ। ਜਦੋਂ ਮੈਂ tractor ਸਟਾਰਟ ਕਰ ਲਿਆ ਮਿੱਤਰੋ, ਮਾਈਕ ਆਪਣੇ ਕੋਲ ਹੈ ਨਹੀਂ ਹਜੇ, ਘਰੇ ਪਏ ਨੇ, ਵੈਸੇ ਤਾਂ ਹੈਗੇ ਆ, ਤੇ ਆਵਾਜ਼ ਨਹੀਂ ਆਉਣੀ, ਤੇ ਤੁਸੀਂ ਮਾੜਾ ਜਿਹਾ ਐਡਜਸਟ ਕਰ ਲਿਓ। ਪਹਿਲਾਂ ਤਾਂ ਨਾ ਮੈਂ ਲਿਫਟ ਬੰਨ੍ਹ ਰੱਖੀ ਆ, ਲਿਫਟ ਨਾ ਕਈ ਵਾਰ ਹਰੇਕ ਵਾਹਣ 'ਚ ਅੱਡ ਬੰਨ੍ਹਣੀ ਪੈਂਦੀ ਹੈ, ਤੋਂ ਪਹਿਲਾਂ ਮੈਂ ਉਹ ਵਾਹ ਕੇ ਆਇਆ, ਆਹ ਜਿਹੜਾ ਸਾਹਮਣੇ ਦੀਂਹਦਾ ਉਸ ਨੂੰ ਕਿੱਲਾ ਕਾ, ਉਦੋਂ ਸੀਗਾ ਮੇਰਾ 4.5 ਤੇ, ਠੀਕ ਆ। ਹੁਣ ਮੈਂ 5 ਤੇ ਕਰ ਰੱਖਿਆ, ਵਾਹਣ ਥੋੜਾ ਪੋਲਾ ਜ਼ਿਆਦਾ ਹੀ ਥੱਲੇ ਖੁੱਭਦੇ ਆ, ਤਾਂ ਕਰਕੇ ਮੈਂ ਥੋੜੇ ਹੋਸ਼ੇ ਰੱਖੇ, ਵਾਹੇ ਹੋਏ ਆ ਪਹਿਲਾਂ ਤਿੰਨ ਚਾਰ ਵਾਰੀ ਵਾਹਿਆ ਹੋਇਆ ਵਾਹਣ, ਪਹਿਲੀ ਵਾਰ ਝੋਨਾ ਲਾਉਣਾ ਇਹਦੇ 'ਚ, ਤਾਂ ਕਰਕੇ ਹੁਣ ਕੱਖ ਜਿਹਾ ਬਾਹਲਾ ਹੋ ਗਿਆ ਸੀਗਾ ਸੱਠੀ, ਤਾਂ ਇਹਦੇ ਵਿੱਚ ਨਾ ਆਪਾਂ ਦੁਬਾਰੇ ਲਾਉਣ ਲੱਗ ਗਏ ਹਲ ਹੁਲ। ਬਸ ਹੁਣ ਆਪਣੀ ਫਾਈਨਲ ਤਿਆਰੀ ਹੈ ਇਹ ਵਾਹਣ ਦੀ। ਤੇ ਹੁਣ ਤੁਹਾਨੂੰ ਦਿਖਾਉਣੇ ਆ। ਹੁਣ ਬਈ ਆਪਾਂ ਇਹਨੂੰ ਜਮਾ ਥੱਲੇ ਸਿੱਟਾਂਗੇ। ਮੈਂ sensing ਵਾਸਤੇ ਦੱਸਿਆ ਹੋਇਆ ਨਾ, sensing ਕਿਵੇਂ ਕਰਵਾਉਣੀ ਆ, ਕਿੱਥੇ ਟਾਪ ਲਿੰਕ ਪਾਉਣੇ ਆ, ਉਹ ਪਿਛਲੀਆਂ YouTube channel ਤੇ ਜਾ ਕੇ ਮੇਰੇ ਤੁਸੀਂ ਨਾ ਪਿੱਛੇ ਇੱਕ ਅੱਧੀ ਵੀਡੀਓ ਪਈ ਹੋਊਗੀ sensing ਤੇ, ਆਹੀ tractor ਦੀ ਵੀਡੀਓ, ਆਹੀ tractor ਦੀ ਫੋਟੋ ਲੱਗੀ ਹੋਊ, ਉਹ ਤੁਸੀਂ ਜਾ ਕੇ ਦੇਖ ਲਿਓ। ਆਹ ਤਾਂ ਚਲੋ ਹੁਣ ਮੈਂ ਬੰਨ੍ਹ ਹੀ ਰੱਖੀ ਆ, ਇਹਨੂੰ ਤਾਂ ਮੈਂ ਜਮਾ ਥੱਲੇ ਸਿੱਟ ਦੂੰ। ਤੇ ਆਹ ਬਸ ਮੇਰੀ ਫਿਕਸ ਹੀ ਆ, ਇਹ ਤਾਂ ਹੋਊਗੀ sensing ਵਾਲੀ। ਹੁਣ ਮੈਂ ਤੁਹਾਨੂੰ ਗੇੜਾ ਲਾ ਕੇ ਦਿਖਾਉਣਾ ਇਹ 'ਚ ਕਿਵੇਂ ਤੁਰਦਾ। ਉਹ ਤੋਂ ਬਾਅਦ ਜਿਹੜੀ ਆਹ ਚੀਜ਼ ਹੈ ਨਾ, ਆਹ ਤਾਂ ਥੱਲੇ ਰਹੂ, ਠੀਕ ਹੈ ਨਾ, ਆਹ ਵੀ ਥੱਲੇ ਜਾਊਗੀ। ਉਹ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ tractor ਤੁਰਦਾ ਕਿ ਨਹੀਂ ਤੁਰਦਾ। ਇੰਨਾ ਕੁ ਫਰਕ ਪੈਂਦਾ ਲੀਵਰ ਨਾਲ। ਹੁਣ ਮੈਂ ਸਟਾਰਟ ਕਰਦਾ, ਆਵਾਜ਼ ਨਹੀਂ ਆਉਣੀ। ਪਹਿਲਾਂ sensing ਵਾਲੀ ਆਊਗੀ, ਉਹ ਤੋਂ ਬਾਅਦ ਬਿਨਾ sensing ਵਾਲੀ। ਤੇਲ ਮਿੱਤਰੋ ਇਹ ਮੁੱਕਿਆ ਪਿਆ, ਹੁਣ ਤੁਸੀਂ ਇਹ ਕਮੈਂਟ ਕਰਨ ਲੱਗ ਜਿਓ ਕਿ ਬਈ ਤੇਲ ਤਾਂ ਪਵਾ ਲਾ। ਉਹ ਸਾਰੇ ਨਹੀਂ ਕਰਦੇ ਹੁੰਦੇ, ਹੁੰਦੇ ਆ ਕੁਛ ਕੁ।
ਤੀਜਾ ਮੀਡੀਅਮ ਗੇਅਰ ਆ ਬਾਈ, ਤੀਜਾ। ਠੀਕ ਆ। ਆਰਾਮ ਨਾਲ ਤੁਰਦਾ ਗਾ, sensing ਚ ਆ। ਆ ਦੇਖੋ, ਮੁੜ ਤਾਂ ਸਾਡੇ ਵਾਲੇ ਵੀ ਜਾਂਦੇ ਆ ਬਾਈ। ਪਰ ਆਪਾਂ ਮੋੜਦੇ ਨਹੀਂ, ਜਦੋਂ ਆਪਣਾ ਸਰਦਾ ਗਾ ਤਾਂ ਆਪਾਂ ਕਿਉਂ ਧੱਕਾ ਕਰੀਏ tractor ਦੇ ਨਾਲ। ਓਏ, ਕੁਛ ਨਹੀਂ ਕੀਤਾ। ਇਹ ਤੋਂ ਬਾਅਦ ਮੈਂ ਅਗਲਾ ਗੇੜਾ ਲਾਉਂਗਾ, ਉਹ ਵਿਦਆਊਟ sensing ਦੇ ਲਾਉਂਗਾ। ਹੁਣ ਮੈਂ ਲਿਫਟ ਤਾਂ ਨਹੀਂ ਚੱਕਦਾ ਬਈ, ਮੇਰੇ ਇੱਕ ਹੱਥ 'ਚ ਫੋਨ ਆ, ਤਾਂ ਕਰਕੇ ਮੈਥੋਂ ਮੁੜਦਾ ਨਹੀਂ। ਲਓ ਮਿੱਤਰੋ, ਹੁਣ ਮੈਂ ਕਰਦਾ ਬਿਨਾਂ sensing ਦੇ ਗੇੜਾ। ਇਹਨੂੰ ਆਪਾਂ ਕਰ ਲਿਆ ਬਈ ਥੱਲੇ ਜਮਾਂ। ਹੁਣ tractor sensing ਕਰੂਗਾ ਤਾਂ ਬਿਲਕੁਲ ਨਾ ਬਰਾਬਰ ਕੀ, ਆਪਾਂ ਨੂੰ ਪਤਾ ਵੀ ਨਹੀਂ ਲੱਗਣਾ, ਕਿਉਂਕਿ ਡੰਡਾ ਬਹੁਤ ਨੀਵਾਂ ਹੋ ਜਾਊਗਾ ਨਾ, sensing ਕਰਨੋਂ ਹਟ ਜੂ। ਤੇ ਬਾਕੀ ਇਹਨੂੰ ਐਂ ਹੋ ਜੂ, ਇੱਥੇ sensing ਬੰਦ ਹੀ ਹੁੰਦੀ ਆ। ਮੈਂ ਪਹਿਲਾ ਹਾਈ ਲਾਉਂਗਾ ਹੁਣ, ਨਾਲੇ ਛੋਟਾ ਗੇਅਰ ਹੁੰਦਾ ਵੀ ਪਹਿਲਾ ਹਾਈ ਇਹਦਾ ਨੋਵੋ ਦਾ, ਪੰਜ ਗੇਅਰ ਹੁੰਦੇ ਨੇ। ਆਹ ਦੇਖੋ, ਆਹ ਕੰਮ ਹੁੰਦਾ ਬਈ ਬਿਨਾਂ sensing ਦੇ। ਦੂਜਾ ਮੀਡੀਅਮ ਲਾ ਲੈਣਾ। ਠੀਕ ਹੈ ਨਾ? ਇਹ ਹੁੰਦਾ ਬਿਨਾਂ sensing ਦੇ ਕੰਮ। Tractor ਤੁਰਿਆ ਨਹੀਂ, ਟੋਏ ਪੱਟਣ ਲੱਗ ਗਿਆ। ਹੁਣ ਮੈਂ ਇੱਥੋਂ ਪੰਜ ਤੇ ਕਰ ਦੂੰ ਜਦੋਂ, ਠੀਕ ਹੈ ਨਾ? ਕੇਰਾਂ ਉੱਤੇ ਜਾ ਕੇ ਤੋਰਦੇ ਆ। ਮੈਂ ਦੂਜਾ ਹਾਈ ਲਾ ਲਿਆ ਗਲਤੀ ਨਾਲ, ਲਾਉਣਾ ਦੂਜਾ ਮੀਡੀਅਮ ਸੀ।
ਤੇ ਆਹੀ ਫਰਕ ਹੁੰਦਾ ਮਿੱਤਰੋ, ਹਨਾ। ਇਹ ਤਾਂ ਮੈਂ ਹੁਣ ਤੁਹਾਨੂੰ ਤੋਰ ਕੇ ਦਿਖਾਉਣਾ, ਇੱਕ ਵਾਰ ਦਿਖਾਉਣਾ ਵੀ ਇਹ ਕੀ ਸਿਸਟਮ ਹੁੰਦਾ ਬਈ। ਇਹ tractor 'ਚ ਨਾ sensing ਨਾ ਹੋਣ ਕਰਕੇ tractor ਨੇ ਜ਼ੋਰ ਲਾਈ ਜਾਣਾ ਤੇ ਤਕੜਾ ਤਾਂ ਸਲਿੱਪ ਮਾਰੀ ਜਾਊ, ਜੇ ਨਹੀਂ ਤਕੜਾ ਤਾਂ ਬੰਦ ਹੋਈ ਜਾਊਗਾ। ਆ ਦੇਖੋ, ਹੁਣ ਇੱਥੇ ਇਹਨੇ ਟੋਏ ਪੱਟ ਤੇ। ਇਹਦਾ ਮੇਜਰ ਰੀਜ਼ਨ ਕੀ ਸੀ? ਇਹਨੂੰ ਪਤਾ ਨਹੀਂ ਸੀ ਬਈ ਲਿਫਟ ਚੱਕਣੀ ਹੈਗੀ। ਜਿੱਥੇ ਮਾੜਾ ਜਿਹਾ tractor ਅੜਦਾ ਹੁੰਦਾ ਨਾ, ਇੰਨੀ ਕੁ ਸੂਤ ਕੁ ਲਿਫਟ ਚੱਕ ਕੇ tractor ਨੂੰ ਸਾਹ ਮਿਲ ਜਾਂਦਾ, ਠੀਕ ਆ। ਤੇ ਇਹੀ ਇੱਕ ਰੀਜ਼ਨ ਹੁੰਦਾ ਵਿਦ sensing ਤੇ ਵਿਦਆਊਟ sensing। ਹੁਣ ਤੁਹਾਡਾ ਵਹਿਮ ਨਿਕਲ ਗਿਆ ਹੋਊਗਾ ਬਾਈ, ਹਨਾ, A to Z। ਤੇ ਹੁਣ ਆਪਾਂ ਤੁਹਾਨੂੰ ਮਾੜਾ ਸਹੀ ਕਰਕੇ ਦੁਬਾਰੇ sensing ਵਾਲੇ ਚ ਲਾ ਕੇ ਆਹੀ ਗੇੜੇ ਤੇ ਲਾ ਕੇ ਦਿਖਾਉਣਾ ਕਿ ਖਿੱਚਦਾ ਕਿ ਨਹੀਂ। ਮੈਂ ਪਹਿਲੇ ਹਾਈ 'ਚ ਵੀ ਲਾ ਲਿਆ, ਦੂਜੇ ਮੀਡੀਅਮ 'ਚ ਵੀ ਲਾ ਲਿਆ, ਤੀਜੇ ਮੀਡੀਅਮ 'ਚ ਤਾਂ ਆਪਾਂ ਲਾਈ ਨਹੀਂ, ਕਿਉਂਕਿ ਬਾਈ ਤੀਜੇ 'ਚ ਇਹਨੇ ਖਿੱਚਣਾ ਨਹੀਂ ਇੱਥੇ ਵਿਦਆਊਟ sensing। ਇੱਕ ਵਾਹਣ ਪੋਲਾ ਤੇ ਜਿੱਥੇ ਬਈ ਵਾਹਣ ਜਮਾ ਤੱਪੜ ਹੋਵੇ ਨਾ ਕਰੜਾ, ਉੱਥੇ ਵਿਦਆਊਟ sensing ਵੀ ਕੰਮ ਕਰ ਜਾਂਦਾ, ਕਿਉਂਕਿ ਵਾਹਣ ਨੇ ਉਹ ਹਲਾਂ ਨੇ ਥੱਲੇ ਖੋਹਣਾ ਨਹੀਂ ਹੁੰਦਾ ਤੇ tractor ਆਪਣਾ ਤੁਰਿਆ ਜਾਂਦਾ। ਇੱਥੇ ਬਾਈ ਹਲ ਵੱਧ ਖੋਭਦੇ ਤਾਂ ਕਰਕੇ। 5.5 ਤੇ ਕਰਤਾ ਸੀ ਗਲਤੀ ਨਾਲ। ਆ ਲਓ ਮਿੱਤਰੋ, ਇੰਨਾ ਹੀ ਫਰਕ ਹੁੰਦਾ sensing ਤੇ ਬਿਨਾ sensing ਦੇ ਵਿੱਚ tractor ਦਾ।